ਗਏ ਨੇ ਕਿ ਓਟੀ ਦੇ ਵਿੱਚ ਜੋ ਕੁਝ ਹੋਇਆ, ਸਾਨੂੰ ਉਹਨਾਂ ਦੀ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਦਿੱਤੀ ਜਾਵੇ। ਪਰ ਡਾਕਟਰਾਂ ਦੇ ਵੱਲੋਂ ਉਸ ਸਮੇਂ ਜੋ ਸਰਜਰੀ ਦੌਰਾਨ ਡਾਕਟਰ ਓਟੀ ਦੇ ਵਿੱਚ ਸੀ, ਉਹ ਸਾਰੇ ਇਸ ਸਮੇਂ ਹਸਪੀਟਲ ਨੂੰ ਛੱਡ ਕੇ ਜਾ ਚੁੱਕੇ ਸਨ। ਪਰ ਉੱਥੇ ਹੀ ਉਹਨਾਂ ਦੇ ਚਾਹਣ ਵਾਲਿਆਂ ਦਾ, ਰਿਸ਼ਤੇਦਾਰਾਂ ਦਾ ਕਹਿਣਾ ਸੀ ਕਿ ਸਾਨੂੰ ਉਸ ਦੀ ਅੰਦਰ ਦੀ ਫੁਟੇਜ ਦਿਖਾਈ ਜਾਵੇ ਕਿ ਵਾਪਰਿਆ ਕੀ ਹੈ, ਇਸ ਦੇ ਨਾਲ ਹੋਇਆ ਕੀ ਹੈ। ਇੱਕ ਹਲਕਾ ਜਿਹਾ ਛੋਟਾ ਜਿਹਾ ਆਪਰੇਸ਼ਨ ਸੀ ਤੇ ਆਪਰੇਸ਼ਨ ਦੇ ਕਾਰਨ ਜਿਹੜੀ ਉਹਨਾਂ ਦੀ ਮੌਤ ਹੋ ਗਈ ਹੈ, ਤੇ ਸਾਨੂੰ ਲੱਗਦਾ ਕਿ ਉਹ ਆਪਰੇਸ਼ਨ ਦੇ ਕਾਰਨ ਮੌਤ ਨਹੀਂ ਹੋਈ, ਕਿਤੇ ਨਾ ਕਿਤੇ ਡਾਕਟਰਾਂ ਦੀ ਜਿਹੜੀ ਲਾਪਰਵਾਹੀ ਹੈ ਉਹਦੇ ਕਾਰਨ ਵਰਿੰਦਰ ਘੁੰਮਣ ਦੀ ਜਿਹੜੀ ਮੌਤ ਹੋਈ ਹੈ। ਵਰਿੰਦਰ ਘੁੰਮਣ ਇੱਕ ਨਾਮੀ ਚਿਹਰਾ ਸੀ ਫਿਲਮ ਇੰਡਸਟਰੀ ਦੇ ਵਿੱਚ, ਵੱਡੇ ਵੱਡੇ ਸਿੰਗਰਾਂ ਤੇ ਕਲਾਕਾਰਾਂ ਦੇ ਨਾਲ ਜਿਹੜਾ ਉਹਨਾਂ ਨੇ ਕੰਮ ਕੀਤਾ ਸੀ, ਆਪਣੀ ਬਾਡੀ ਨੂੰ ਲੈ ਕੇ ਉਹ ਜਾਣੇ ਜਾਂਦੇ ਸੀ।
ਨਾ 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 ਨਾ।
ਤੁਸੀਂ ਕੀ ਸਮਝਦੇ, ਸਾਨੂੰ ਸਮਝ ਨਹੀਂ ਆ ਰਹੀ ਸਰ?
ਨਹੀਂ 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 ਨਹੀਂ।
ਚਲੀ ਗਈ ਆ। ਤੂੰ ਫੋਨ ਕੀਤਾ ਉਹਨੂੰ ਕਿ ਰੁਕ ਜਾ, ਗੱਲ ਕਰਕੇ ਜਾ।
ਜਿਹੜੇ ਜਿਹੜੇ ਉਸ ਟਾਈਮ ਦੇ
ਤੂੰ ਕੀਤਾ ਫੋਨ?
ਇਹਨਾਂ ਨੇ ਫੋਰਟਿਸ ਵਾਲਿਆਂ ਨੇ ਡਰਾਮਾ ਲਾਇਆ ਜਿੱਥੇ ਸਾਡਾ ਭਰਾ ਵਰਿੰਦਰ ਘੁੰਮਣ ਦੀ ਡੈਥ ਹੋਈ ਆ, ਇਹਨਾਂ ਦੀ ਡੈਥ ਹੋਈ। ਇਹਨਾਂ ਕੋਲ ਅਸੀਂ ਰਿਕਾਰਡਿੰਗ ਮੰਗ ਰਹੇ ਆ, ਇਹਨਾਂ ਕੋਲ ਰਿਕਾਰਡਿੰਗ ਮੰਗ ਰਹੇ ਆ। ਜਿਹੜੇ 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 ਉਸ ਟਾਈਮ ਤੇ ਜਿਹੜੇ ਡਾਕਟਰ ਸੀਗੇ, ਉਹ ਸਾਰੇ ਚਲੇ ਗਏ ਆ।
ਗੱਲ ਸੁਣੋ।
ਉਹ ਸਾਰੇ, ਨਹੀਂ ਨਹੀਂ ਨਹੀਂ, ਚੀਮਾ ਸਾਹਿਬ, ਰੁਕੋ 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 ਰੁਕੋ। ਅਸੀਂ ਇਹਨਾਂ ਕੋਲ ਵੀਡੀਓ ਮੰਗ ਰਹੇ ਆ, ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਵਿੱਚ ਉਸ ਓਟੀ ਦੇ ਵਿੱਚ ਹੋਇਆ ਕੀ ਆ, ਉਹ ਉਸ ਓਟੀ ਦੇ ਵਿੱਚ ਹੋਇਆ ਕੀ ਆ। ਡਾਕਟਰਾਂ ਕੋਲ ਅਸੀਂ ਵੀਡੀਓ ਮੰਗ ਰਹੇ, ਸਾਨੂੰ ਵੀਡੀਓ ਨਹੀਂ ਦੇ ਰਹੇ ਆ। ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ। ਆ ਇਧਰ ਦਾ ਇਹ ਇਧਰੋਂ। ਮੈਡਮ ਕਿੱਥੇ, ਘੁੰਮਣ ਸਾਹਿਬ ਕਿੱਥੇ ਕਿੱਥੇ ਪਏ ਸੀਗੇ? ਕਿਹੜੇ ਬੈੱਡ ਤੇ ਸੀਗੇ? ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਸਾਰਿਆਂ ਦੇ। ਮੈਡਮ, ਕੈਮਰੇ ਸਾਰੇ ਹੈ ਨਾ ਸਾਰੇ ਪਾਸੇ? ਆ ਕੈਮਰਾ ਆਇਆ ਇੱਥੇ, ਆ ਦੇਖੋ। ਇਹਨਾਂ ਕੋਲ ਅਸੀਂ ਉਸ ਟਾਈਮ ਦੀ ਸਿਰਫ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗ ਰਹੇ ਆ ਵੀ ਐਕਚੁਅਲੀ ਚ ਹੋਇਆ ਕੀ। ਸਾਹਮਣੇ ਇਹਨਾਂ ਦਾ ਓਟੀ ਆ। ਚਲੋ ਓਟੀ ਦੇ ਵਿੱਚ ਕੈਮਰਾ ਨਹੀਂ ਹੋਏਗਾ, ਓਟੀ ਦੇ ਵਿੱਚ ਕੈਮਰਾ ਨਹੀਂ ਹੋਏਗਾ। ਇਹ ਫੋਰਟਿਸ ਅੰਮ੍ਰਿਤਸਰ ਦੀ ਗੱਲ ਆ, ਜਿੱਥੇ ਸਾਡੇ ਵੱਡੇ ਭਰਾ ਵਰਿੰਦਰ ਘੁੰਮਣ ਸਿੰਘ ਘੁੰਮਣ ਜੀ ਦੀ ਡੈਥ ਹੋ ਗਈ ਹੈ। ਹੁਣ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ, ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਆ, ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈ ਚੁੱਕੀ ਹੋਈ ਆ। ਇਹ ਚੀਜ਼ ਲੋਕਾਂ ਦੀਆਂ ਮਤਲਬ ਆ ਡਾਕਟਰ ਸਾਹਿਬ ਹੁਣ ਮੌਕੇ ਦੇ ਨੇ, ਇਹਨਾਂ ਕੋਲ ਅਸੀਂ ਮੰਗ ਰਹੇ ਹਾਂ ਵੀਡੀਓ। ਵੀਡੀਓ ਕਿੱਧਰ ਹੈ?
ਜਾ ਹਟਦਾ ਚਾਰ ਬਣਾ ਹੈ ਹੀ ਨਹੀਂ ਮੌਕੇ ਤੇ ਯਾਰ, ਇਹਨੂੰ ਕੀ ਕਹਿਣਾ ਅਸੀਂ?
ਵੀਡੀਓ ਕਿੱਥੇ ਹੈ ਸਰ? ਸਰਵਰ ਰੂਮ ਕਹਾਂ ਹੈ? ਹੈਂ? ਆਪ ਇਹਨਾਂ ਉਹ ਵੀਡੀਓ ਮੰਗੇ।
ਇਹ ਮੌਕੇ ਤੇ ਹੈ ਹੀ ਨਹੀਂ, ਇਹਨੂੰ ਕੀ ਕਹਿਣਾ?
सर, आप अपना नाम, डॉक्टर, अपना की पूरा नाम है डॉक्टर?
ਜਿਹੜਾ ਮੌਕੇ ਤੇ ਭਜਾਤਾ ਇਹਨਾਂ ਨੇ।
मैं डॉक्टर शिवम हूँ। देखिए,
आप सर, आप शिवम जी, आपकी ड्यूटी कब से कब शुरू हुई है?
मेरी 6 बजे से ड्यूटी शुरू है।
है ना? आप वहां पे जो जब ये इवेंट या इंसिडेंस हो गया, तब आप वहां पे आप थे या नहीं? तब आप वहां पे थे या नहीं?
ਯਾਰ ਤੂੰ ਹੈ ਹੀ ਨਹੀਂ ਉੱਥੇ, ਤੂੰ ਤਾਂ ਕਹਿੰਦਾ ਮੈਂ ਖੜਾ ਇੱਥੇ।
फोर्टिस हॉस्पिटल किधर गए हो भाई? और रिकॉर्डिंग रूम किधर गया? Fortis hospital Amritsar. ਇਹਨਾਂ ਕੋਲ ਅਸੀਂ ਬੜੀ ਮਿੰਨਤਾਂ ਦੇ ਨਾਲ, ਬੜੇ ਪਿਆਰ ਦੇ ਨਾਲ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ, ਸਾਨੂੰ ਉਸ ਟਾਈਮ ਦੀ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਦੇ ਦਿਓ।
ਆਂਦਾ ਇੱਥੇ ਮੈਂ ਟੀਕੇ ਜ਼ਿਆਦਾ ਮਾਰੀ ਜਾਂਦੇ ਵੇ।
ਕਿੱਧਰ ਨੀਚੇ ਨੀਚੇ ਕਿੱਧਰ ਹੋਣਾ?
ਦਫ਼ਤਰੇ ਨਾ ਗਏ ਆ।
ਜਿੱਥੇ ਇਹਨਾਂ ਦੀ ਸੀਸੀਟੀਵੀ ਰਿਕਾਰਡਿੰਗ ਮਿਲੇਗੀ। ਔਰ ਉਸ ਸਾਡੇ ਭਰਾ ਦੀ ਬਾਡੀ ਪੂਰੀ ਨੀਲੀ ਹੋ ਚੁੱਕੀ ਹੈ ਔਰ ਬਿਨਾਂ ਫੈਮਿਲੀ ਦੇ ਕੰਫਰਮੇਸ਼ਨ ਤੋਂ ਇਹਨਾਂ ਨੇ ਉਸ ਦੀ ਬਾਡੀ ਵੀ ਪੈਕ ਕਰ ਦਿੱਤੀ। ਇਹ ਫੋਰਟਿਸ ਹਸਪੀਟਲ ਅੰਮ੍ਰਿਤਸਰ। ਇਹਨਾਂ ਨੂੰ ਸਾਨੂੰ 3 ਘੰਟੇ ਹੋ ਗਏ, ਇਹਨਾਂ ਨੂੰ ਬੜੇ ਪਿਆਰ ਮਿੰਨਤਾਂ ਦੇ ਨਾਲ ਅਸੀਂ ਕਰਦੇ ਪਏ, ਅਸੀਂ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦੇ ਸੀ।
ਹੈਲੋ।
ਠੀਕ ਹੈ, ਠੀਕ ਹੈ।
ਹੈਲੋ।
ਨਹੀਂ ਨਹੀਂ, ਠੀਕ ਹੈ।
ਨਹੀਂ ਹੋ ਆ ਫੜੇ ਇਹਨਾਂ ਨੂੰ।
ਹਾਂਜੀ ਹਾਂਜੀ। 2 ਮਿੰਟ ਰੁਕੋ, ਮੈਂ ਨਾ ਦਫ਼ਤਰ ਆ, ਥੋੜਾ ਕੰਮ ਜ਼ਰੂਰੀ, ਮੈਂ 10 ਮਿੰਟ ਬਾਅਦ ਫੋਨ ਕਰਦਾ ਤੁਹਾਨੂੰ ਇਸੇ ਨੰਬਰ ਤੇ।
ਲੱਭ ਰਹੇ ਹੋ ਸਰ?
ਹਾਂਜੀ।
ਜਿਹੜਾ ਆਈਸੀਯੂ ਤੁਹਾਡਾ ਉਹ ਵਾਲਾ ਨਾ ਭਾਜੀ
ਭਾਜੀ ਇੱਥੇ ਬਹਿ ਜਾਓ, ਉਹ ਕੋਈ ਚੇਅਰ ਥੱਲੇ।
ਕਿਹੜਾ ਆਈਸੀਯੂ ਵਾਲਾ ਕਿਹੜਾ
ਹੈ ਭਾਜੀ?
ਟਾਈਮ ਕਿੰਨੇ ਕੁ ਵਜੇ ਸ਼ਿਫਟ ਕੀਤਾ ਭਾਜੀ
ਸਰ? ਇਹ ਤੁਹਾਨੂੰ ਪਤਾ ਹੋਏਗਾ।
ਆਪਣਾ ਸਾਹਿਬ? ਇਹ ਕਿੰਨੇ ਵਜੇ ਸ਼ਿਫਟ ਕੀਤਾ ਡਿਊਟੀ 'ਚ? ਹਾਂਜੀ।
ਟਾਈਮ ਹੁਣ
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਹੋ ਗਿਆ, ਡਿਸਕਲੋਜ਼ ਕਰ ਚੁੱਕੇ ਹਾਂ।
ਠੀਕ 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 ਹੈ, ਠੀਕ। ਇਹ ਸਰ ਆਪਣਾ ਆਹ ਹੈਗਾ ਜਿਹੜਾ ਆਪਣਾ ਓਟੀ ਰਿਕਵਰੀ ਅੰਦਰ ਖੜਿਆ ਹੋਣਾ ਉਹਨਾਂ, ਮਤਲਬ ਰਿਕਵਰੀ ਸਾਹਮਣੇ 8 ਨੰਬਰ ਬੈੱਡ ਤੇ ਸੀ ਨਾ ਜਿੱਥੇ।
8 ਨੰਬਰ ਬੈੱਡ ਹੀ ਨਾ ਉਹਦਾ।
ਇਹਦਾ ਜ਼ੂਮ ਨਹੀਂ ਹੋ ਸਕਦਾ?
ਜ਼ੂਮ ਹੋਊਗਾ ਥੋੜਾ ਜਿਹਾ।
ਕੋਈ ਨਹੀਂ, ਮੈਂ ਪਹਿਲਾਂ ਆਪਾਂ ਨੂੰ ਉੱਥੇ ਜਾਣ ਦੇ ਜਿਹੜੇ ਟਾਈਮ ਤੇ ਸੀ ਨਾ ਆਪਾਂ ਸਰ ਕਰ।
ਹਾਂ, ਮੈਂ ਦੇਖ ਕੇ ਆਇਆ ਉੱਥੇ ਸਰ। ਆਹ ਮੈਡਮ ਇੱਥੇ ਖੜੇ ਆ, ਡਾਕਟਰ ਕਿਹੜੇ? ਪ੍ਰਤਿਕਾ ਮੈਡਮ, ਪ੍ਰਤਿਕਾ ਮੈਡਮ।
ਇਹ ਹੁੰਦੀ ਆ ਨਾ
ਟਾਈਮ ਕੀ ਇਹ ਹੁਣ ਦੀ ਹੋਣੀ ਨਾ?
ਨਹੀਂ, ਉਹ ਤਾਂ ਚਲੇ ਗਏ ਆ।
ਨਹੀਂ ਨਹੀਂ,
ਭਾਜੀ ਕੋਈ ਤਕਰੀਬਨ ਉਹ ਨਹੀਂ ਇੱਥੇ ਹੀ
ਪ੍ਰਤਿਕਾ ਮੈਡਮ ਵੀ ਚਲੇ ਗਏ।
5 ਵਜੇ ਦੀ।
ਸਾਢੇ ਚਾਰ, 4:30 ਵਜੇ ਤੋਂ 4:30, 4:45।
ਕਿੰਨੇ ਵਜੇ ਸੀ ਸਰ? 5 ਵਜੇ ਦੀ ਦੇਖੀ ਅਪਰੋਕਸੀਮੇਟ ਅੱਗੇ।
ਹੈਲੋ, ਹਾਂਜੀ ਬੇਟਾ, ਮੈਂ ਕਰਦਾ ਬਾਅਦ ਚ ਤੁਹਾਨੂੰ।
ਹਾਂ, ਮੁੰਡੇ ਦਾ ਆ ਗਿਆ ਮੈਂ।
ਹਾਂਜੀ, ਮੈਂ ਕਰਦਾ ਬੈਕ।
ਹਾਂ ਵਿੱਕੀ, ਬਹੁਤ ਵਧੀਆ ਵਧੀਆ, ਤੂੰ ਸੁਣਾ।
ਨਹੀਂ, ਮੈਂ ਅਜੇ ਆਫਿਸ ਹੀ ਆ, ਜਾਣਾ ਅਜੇ ਕਰ।
ਉਹ ਅੰਕਲ ਬੈਠੇ ਸੀਗੇ ਨਾ, ਅੰਕਲ ਬੈਠੇ ਪਿੱਛੇ ਕਰਿਓ।
ਜਦੋਂ ਆਪਾਂ ਨੂੰ ਓਟੀ ਲੈ ਕੇ ਅੰਦਰ ਐਂ ਦੀ ਖੜਿਆ ਨਾ, ਇੱਧਰ ਘੁਮਾ ਕੇ ਐਂ ਦੀ ਖੜਿਆ ਹੋਊਗਾ, ਆਪਾਂ ਉਹ ਲਿਆਉਣਾ ਟਾਈਮ ਨਹੀਂ ਨਾ ਆਪਾਂ ਨੂੰ।
ਨਹੀਂ, ਅੰਕਲ ਪਹਿਲਾਂ ਥੋੜੀ ਬਹਿ ਗਏ ਨੇ ਆ ਕੇ।
ਇਹ ਫੁੱਲ ਵੀਡੀਓ ਆ?
ਇਹ ਵਾਰੀ ਪਲੇਬੈਕ ਲਾਇਆ ਆਪਾਂ।
ਇੰਨਾ ਹੀ ਦਿਖਦਾ ਵਿਜ਼ਨ, ਥੋੜਾ ਜਿਹਾ ਵੱਧ ਤੋਂ ਵੱਧ ਜ਼ੂਮ ਹੋ ਜਾਏਗਾ। ਉਹ ਦੇਖੋ।
ਬਸ ਐਂਟਰੈਂਸ ਹੀ ਹੈ।
ਸਰ, ਤੁਹਾਡਾ ਪੇਸ਼ੈਂਟ ਆ ਗਿਆ ਸਾਹਮਣੇ ਆਣਾ। ਇਸ ਤੋਂ ਪਹਿਲਾਂ ਸ਼ਿਫਟ ਕੀਤਾ ਉਹਨੇ ਕਮ ਸੇ ਕਮ 3:30 ਜਾਂ 4 ਵਜੇ।
ਇਹ ਓਟੀ ਤੋਂ ਕੱਢ ਕੇ ਬਾਅਦ ਚ ਜਦੋਂ ਤੁਸੀਂ ਉੱਥੇ ਸ਼ਿਫਟ ਕੀਤਾ ਨਾ ਕਮਰੇ ਚ, ਆਈਸੀਯੂ ਚ, ਉਦੋਂ ਸਰਜਰੀ ਹੋ ਚੁੱਕੀ ਸੀ?
ਨਹੀਂ, ਹਜੇ ਸਰਜਰੀ ਨਹੀਂ, ਜਦੋਂ ਆਪਾਂ ਸਰਜਰੀ ਕਰਕੇ ਉਸ ਤੋਂ ਬਾਅਦ ਹੀ ਲਿਆਂਦਾ ਨਾ ਉਹਨਾਂ ਉੱਥੇ। ਇਹਦਾ ਜੇ ਕੋਈ ਫਾਇਦਾ ਨਹੀਂ, ਮਤਲਬ ਬਣਾ ਦਿਓ, ਕੋਈ ਕੱਢ ਦੇ ਪਹਿਲਾਂ।
ਮੈਂ ਕਰਦਾ। ਠੀਕ ਠੀਕ, ਮੈਂ ਕਰਦਾ।
ਉੱਥੇ ਹੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਬੜਾ ਹੀ ਬੁਰਾ ਹਾਲ ਹੈ। ਪਿੱਛੇ ਪਰਿਵਾਰ ਦੇ ਪਿੱਛੇ ਉਹਨਾਂ ਦੀ ਪਤਨੀ ਤੇ ਉਹਨਾਂ ਦੇ ਬੱਚੇ ਜਿਹੜੇ ਰਹਿ ਗਏ ਨੇ ਘਰ ਦੇ ਵਿੱਚ। ਇਸ ਸਮੇਂ ਸੋਗ ਦੀ ਲਹਿਰ ਹੈ ਪੂਰੇ ਪੰਜਾਬ ਨੂੰ, ਕਹਿੰਦੇ ਨੇ ਕਿ ਕਿਸੇ ਦੀ ਨਜ਼ਰ ਲੱਗ ਚੁੱਕੀ ਹੈ। ਬੀਤੇ ਦਿਨੀ ਰਾਜਵੀਰ ਜਵੰਦਾ ਦਾ ਜਿਹੜਾ ਅੰਤਿਮ ਸੰਸਕਾਰ ਹੋਇਆ ਸੀ, ਉਸ ਤੋਂ ਬਾਅਦ ਕੱਲ ਸ਼ਾਮ ਹੀ ਜਿਹੜੀ ਵਰਿੰਦਰ ਘੁੰਮਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਜਲੰਧਰ ਤੋਂ, ਜਿੱਥੇ ਕਿ ਨਾਮੀ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦਾ ਬੀਤੀ ਰਾਤ ਦਿ/ਹਾਂਤ ਹੋ ਗਿਆ। ਵਰਿੰਦਰ ਸਿੰਘ ਘੁੰਮਣ ਆਪਣੇ ਮਸਲਸ ਦਾ ਆਪਰੇਸ਼ਨ ਕਰਵਾਉਣ ਦੇ ਲਈ ਅੰਮ੍ਰਿਤਸਰ ਫੋਰਟਿਸ ਹਸਪਤਾਲ ਦੇ ਵਿੱਚ ਗਏ ਸਨ। ਤਕਰੀਬਨ 6 ਵਜੇ ਸਰਜਰੀ ਦੌਰਾਨ ਉਹਨਾਂ ਦਾ ਦਿ/ਹਾਂਤ ਹੋ ਗਿਆ। ਪਰਿਵਾਰਕ ਮ੍ਰਿਤਕ ਦੇਹ ਨੂੰ ਲੈ ਕੇ ਜਲੰਧਰ ਦੇ ਵਿੱਚ ਆ ਚੁੱਕੇ ਨੇ, ਪਰ ਉੱਥੇ ਹੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਹਸਪਤਾਲ ਦੇ ਉੱਪਰ ਦੋਸ਼ ਵੀ ਲਗਾਏ ਗਏ ਨੇ ਕਿ ਓਟੀ ਦੇ ਵਿੱਚ ਜੋ ਕੁਝ ਹੋਇਆ ਸਾਨੂੰ ਉਹਨਾਂ ਦੀ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਦਿੱਤੀ ਜਾਵੇ। ਪਰ ਡਾਕਟਰਾਂ ਦੇ ਵੱਲੋਂ ਉਸ ਸਮੇਂ ਜੋ ਸਰਜਰੀ ਦੌਰਾਨ ਡਾਕਟਰ ਓਟੀ ਦੇ ਵਿੱਚ ਸੀ, ਉਹ ਸਾਰੇ ਇਸ ਸਮੇਂ ਹਸਪੀਟਲ ਨੂੰ ਛੱਡ ਕੇ ਜਾ ਚੁੱਕੇ ਸਨ। ਪਰ ਉੱਥੇ ਹੀ ਉਹਨਾਂ ਦੇ ਚਾਹਣ ਵਾਲਿਆਂ ਦਾ, ਰਿਸ਼ਤੇਦਾਰਾਂ ਦਾ ਕਹਿਣਾ ਸੀ ਕਿ ਸਾਨੂੰ ਉਸ ਦੀ ਅੰਦਰ ਦੀ ਫੁਟੇਜ ਦਿਖਾਈ ਜਾਵੇ ਕਿ ਵਾਪਰਿਆ ਕੀ ਹੈ, ਇਸ ਦੇ ਨਾਲ ਹੋਇਆ ਕੀ ਹੈ। ਇੱਕ ਹਲਕਾ ਜਿਹਾ ਛੋਟਾ ਜਿਹਾ ਆਪਰੇਸ਼ਨ ਸੀ ਤੇ ਆਪਰੇਸ਼ਨ ਦੇ ਕਾਰਨ ਜਿਹੜੀ ਉਹਨਾਂ ਦੀ ਮੌਤ ਹੋ ਗਈ ਹੈ ਤੇ ਸਾਨੂੰ ਲੱਗਦਾ ਕਿ ਉਹ ਆਪਰੇਸ਼ਨ ਦੇ ਕਾਰਨ ਮੌਤ ਨਹੀਂ ਹੋਈ, ਕਿਤੇ ਨਾ ਕਿਤੇ ਡਾਕਟਰਾਂ ਦੀ ਜਿਹੜੀ ਲਾਪਰਵਾਹੀ ਹੈ ਉਹਦੇ ਕਾਰਨ ਵਰਿੰਦਰ ਘੁੰਮਣ ਦੀ ਜਿਹੜੀ ਮੌਤ ਹੋਈ ਹੈ। ਵਰਿੰਦਰ ਘੁੰਮਣ ਇੱਕ ਨਾਮੀ ਚਿਹਰਾ ਸੀ ਫਿਲਮ ਇੰਡਸਟਰੀ ਦੇ ਵਿੱਚ, ਵੱਡੇ ਵੱਡੇ ਸਿੰਗਰਾਂ ਤੇ ਕਲਾਕਾਰਾਂ ਦੇ ਨਾਲ ਜਿਹੜਾ ਉਹਨਾਂ ਨੇ ਕੰਮ ਕੀਤਾ ਸੀ, ਆਪਣੀ ਬਾਡੀ ਨੂੰ ਲੈ ਕੇ ਉਹ ਜਾਣੇ ਜਾਂਦੇ ਸੀ।
ਨਾ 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 ਨਾ।
ਤੁਸੀਂ ਕਿੱਥੋਂ ਮਿਲੇ? ਸਾਨੂੰ ਸਮਝ ਨਹੀਂ ਆ ਰਹੀ।
ਨਹੀਂ ਨਹੀਂ ਨਹੀਂ।
ਡਾਕਟਰ ਚਲੀ ਗਈ ਆ, ਤੂੰ ਫੋਨ ਕੀਤਾ ਉਹਨੂੰ ਕਿ ਰੁਕ ਜਾ, ਗੱਲ ਕਰਕੇ ਜਾ।
ਜਿਹੜੇ ਜਿਹੜੇ ਉਸ ਟਾਈਮ ਦੇ ਇਹ ਇਹਨਾਂ ਨੇ ਫੋਰਟਿਸ ਵਾਲਿਆਂ ਨੇ ਡਰਾਮਾ ਲਾਇਆ ਜਿੱਥੇ ਸਾਡਾ ਭਰਾ ਵਰਿੰਦਰ ਘੁੰਮਣ ਦੀ ਡੈਥ ਹੋਈ ਆ।
ਇਹਨਾਂ ਦੀ ਡੈਥ ਹੋਈ, ਇਹਨਾਂ ਕੋਲ ਅਸੀਂ ਰਿਕਾਰਡਿੰਗ ਮੰਗ ਰਹੇ ਹਾਂ।
ਘੁਮਾ ਰਹੇ ਨੇ ਸਰ, ਸਾਨੂੰ ਕੋਈ ਤੰਗ ਕਰੇਗਾ ਸਰ?
ਇਹਨਾਂ ਕੋਲ ਰਿਕਾਰਡਿੰਗ ਮੰਗ ਰਹੇ ਆ।
ਤੁਹਾਡੀ ਫੁੱਦੂ ਆ ਰਹੇ 3 ਘੰਟੇ ਤੋਂ।
ਜਿਹੜੇ ਉਸ ਟਾਈਮ ਤੇ ਜਿਹੜੇ ਡਾਕਟਰ ਸੀਗੇ, ਉਹ ਸਾਰੇ ਚਲੇ ਗਏ ਆ।
ਸਰ, ਮੇਰੀ ਗੱਲ ਸੁਣੋ, 3 ਘੰਟੇ ਤੋਂ ਤੁਹਾਡੀ ਸੁਣਦੇ ਪਏ ਆ।
ਉਹ ਸਾਰੇ ਨਹੀਂ, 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 ਚੀਮਾ ਸਾਹਿਬ, ਰੁਕੋ, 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 ਰੁਕੋ। ਅਸੀਂ ਇਹਨਾਂ ਕੋਲ ਵੀਡੀਓ ਮੰਗ ਰਹੇ ਆ, ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਵਿੱਚ ਉਸ ਓਟੀ ਦੇ ਵਿੱਚ ਹੋਇਆ ਕੀ ਹੈ। ਉਹ ਉਸ ਓਟੀ ਦੇ ਵਿੱਚ ਹੋਇਆ ਕੀ ਹੈ। ਡਾਕਟਰਾਂ ਕੋਲ ਅਸੀਂ ਵੀਡੀਓ ਮੰਗ ਰਹੇ, ਸਾਨੂੰ ਵੀਡੀਓ ਨਹੀਂ ਦੇ ਰਹੇ ਆ। ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ। ਆ ਇਧਰ ਆ। ਇਹ ਇਧਰੋਂ ਮੈਡਮ ਕਿੱਥੇ, ਘੁੰਮਣ ਸਾਹਿਬ ਕਿੱਥੇ ਕਿੱਥੇ ਪਏ ਸੀਗੇ? ਕਿਹੜੇ ਬੈੱਡ ਤੇ ਸੀਗੇ? ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਸਾਰਿਆਂ ਦੇ। ਮੈਡਮ, ਕੈਮਰੇ ਸਾਰੇ ਹੈ ਨਾ ਸਾਰੇ ਪਾਸੇ? ਆ ਕੈਮਰਾ ਆਇਆ ਇੱਥੇ, ਆ ਦੇਖੋ। ਇਹਨਾਂ ਕੋਲ ਅਸੀਂ ਉਸ ਟਾਈਮ ਦੀ ਸਿਰਫ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗ ਰਹੇ ਆ ਵੀ ਐਕਚੁਅਲੀ 'ਚ ਹੋਇਆ ਕੀ। ਸਾਹਮਣੇ ਇਹਨਾਂ ਦਾ ਓਟੀ ਆ। ਚਲੋ ਓਟੀ ਦੇ ਵਿੱਚ ਕੈਮਰਾ ਨਹੀਂ ਹੋਏਗਾ, ਓਟੀ ਦੇ ਵਿੱਚ ਕੈਮਰਾ ਨਹੀਂ ਹੋਏਗਾ। ਇਹ ਫੋਰਟਿਸ ਅੰਮ੍ਰਿਤਸਰ ਦੀ ਗੱਲ ਆ, ਜਿੱਥੇ ਸਾਡੇ ਵੱਡੇ ਭਰਾ ਵਰਿੰਦਰ ਘੁੰਮਣ ਸਿੰਘ ਘੁੰਮਣ ਜੀ ਦੀ ਡੈਥ ਹੋ ਗਈ ਹੈ। ਹੁਣ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ, ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਹੈ, ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈ ਚੁੱਕੀ ਹੋਈ ਹੈ। ਇਹ ਚੀਜ਼ ਲੋਕਾਂ ਦੀਆਂ ਮਤਲਬ ਆ ਡਾਕਟਰ ਸਾਹਿਬ ਹੁਣ ਮੌਕੇ ਦੇ ਨੇ, ਇਹਨਾਂ ਕੋਲ ਅਸੀਂ ਮੰਗ ਰਹੇ ਆ ਵੀਡੀਓ। ਵੀਡੀਓ ਕਿੱਧਰ? ਵੀਡੀਓ ਕਿੱਥੇ ਸਰ? ਸਰਵਰ ਰੂਮ ਕਹਾਂ ਹੈ? ਹੈਂ? ਆਪ ਇਹਨਾਂ को ਵੀਡੀਓ ਮੰਗੇ।
देखिए,
सर, आप अपना नाम, डॉक्टर, अपना अपना की पूरा नाम है डॉक्टर?
मैं डॉक्टर शिवम हूँ। देखिए,
आप सर, आप शिवम जी, आपकी ड्यूटी कब से कब शुरू हुई है?
मेरी 6 बजे से ड्यूटी शुरू हुई है।
है ना? आप वहां पे जो जब ये इवेंट या इंसिडेंस हो गया, तब आप वहां पे आप थे या नहीं? तब आप वहां पे था या नहीं?
जब हेलो।
ਹੈ ਹੀ ਨਹੀਂ ਉੱਥੇ, ਤੂੰ ਤਾਂ ਕਹਿੰਦਾ ਮੈਂ ਖੜਾ ਇੱਥੇ।
ਫੋਰਟਿਸ ਹਸਪੀਟਲ ਕਿੱਧਰ ਗਏ ਹੋ ਭਾਈ? ਰਿਕਾਰਡਿੰਗ ਰੂਮ ਕਿੱਧਰ ਗਿਆ? ਫੋਰਟਿਸ ਹਸਪੀਟਲ ਅੰਮ੍ਰਿਤਸਰ। ਇਹਨਾਂ ਕੋਲ ਅਸੀਂ ਬੜੀ ਮਿੰਨਤਾਂ ਦੇ ਨਾਲ, ਬੜੇ ਪਿਆਰ ਦੇ ਨਾਲ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ, ਸਾਨੂੰ ਉਸ ਟਾਈਮ ਦੀ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਦੇ ਦਿਓ। ਕਿੱਧਰ ਨੀਚੇ ਨੀਚੇ ਕਿੱਧਰ ਹੋਣਾ?
ਜ਼ਿਆਦਾ ਮਰੀ ਜਾਂਦੇ ਵੇ, ਦਫ਼ਤਰੇ ਲੱਗੇ ਆ। ਦਫ਼ਤਰੇ ਘਰ।
ਜਿੱਥੇ ਇਹਨਾਂ ਦੀ ਸੀਸੀਟੀਵੀ ਰਿਕਾਰਡਿੰਗ ਮਿਲੇਗੀ। ਔਰ ਉਸ ਸਾਡੇ ਭਰਾ ਦੀ ਬੋਡੀ ਪੂਰੀ ਨੀਲੀ ਹੋ ਚੁੱਕੀ ਹੈ ਔਰ ਬਿਨਾ ਫੈਮਿਲੀ ਦੇ ਕੰਫਰਮੇਸ਼ਨ ਤੋਂ ਇਹਨਾਂ ਨੇ ਉਸ ਦੀ ਬੋਡੀ ਵੀ ਪੈਕ ਕਰ ਦਿੱਤੀ। ਇਹ ਫੋਰਟਿਸ ਹਸਪੀਟਲ ਅੰਮ੍ਰਿਤਸਰ। ਇਹਨਾਂ ਨੂੰ ਸਾਨੂੰ 3 ਘੰਟੇ ਹੋ ਗਏ ਇਹਨਾਂ ਨੂੰ ਬੜੇ ਪਿਆਰ ਮਿੰਨਤਾਂ ਦੇ ਨਾਲ ਅਸੀਂ ਕਰਦੇ ਪਏ, ਅਸੀਂ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦੇ ਸੀ।
ਹੈਲੋ।
ਠੀਕ ਹੈ, ਠੀਕ ਹੈ।
ਹੈਲੋ।
ਨਹੀਂ ਨਹੀਂ, ਠੀਕ ਹੈ।
ਨਹੀਂ ਹੋ।
ਹਾਂਜੀ ਹਾਂਜੀ।
ਆ ਫੜੇ ਲਓ।
2 ਮਿੰਟ ਰੁਕੋ, ਮੈਂ ਨਾ ਦਫ਼ਤਰ ਆ, ਥੋੜਾ ਕੰਮ ਜ਼ਰੂਰੀ, ਮੈਂ 10 ਮਿੰਟ ਬਾਅਦ ਫੋਨ ਕਰਦਾ ਤੁਹਾਨੂੰ ਇਸੇ ਨੰਬਰ ਤੇ।
ਲੱਭ ਰਹੇ ਹੋ ਸਰ?
ਜਿਹੜਾ ਆਈਸੀਯੂ ਦਾ ਉਹ ਵਾਲਾ ਨਾ ਭਾਜੀ?
ਉਹ ਚੇਅਰ ਤੇ।
ਕਿਹੜਾ ਆਈਸੀਯੂ ਵਾਲਾ ਕਿਹੜਾ?
ਟਾਈਮ ਕਿੰਨੇ ਕੁ ਵਜੇ ਸ਼ਿਫਟ ਕੀਤਾ ਭਾਜੀ?
ਸਰ, ਇਹ ਤੁਹਾਨੂੰ ਪਤਾ ਹੋਏਗਾ।
ਆਪਣਾ ਸਾਹਿਬ, ਇਹ ਕਿੰਨੇ ਵਜੇ ਸ਼ਿਫਟ ਕੀਤਾ ਤੁਹਾਡੀ ਨੂੰ? ਹਾਂਜੀ।
ਟਾਈਮ ਹੁਣ
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹੋ ਗਿਆ, ਡਿਸਕਲੋਜ਼ ਕਰ ਚੁੱਕੇ ਹਾਂ।
ਠੀਕ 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 ਹੈ। ਇਹ ਸਰ ਆਪਣਾ ਆਹ ਹੈਗਾ ਜਿਹੜਾ ਆਪਣਾ ਓਟੀ ਰਿਕਵਰੀ ਅੰਦਰ ਖੜਿਆ ਹੋਣਾ ਉਹਨਾਂ, ਮਤਲਬ ਰਿਕਵਰੀ ਸਾਹਮਣੇ 8 ਨੰਬਰ ਬੈੱਡ ਤੇ ਸੀ ਨਾ ਜੀ।
8 ਨੰਬਰ ਬੈੱਡ ਹੀ ਨਾ।
ਇਹਦਾ ਜ਼ੂਮ ਨਹੀਂ ਹੋ ਸਕਦਾ?
ਜ਼ੂਮ ਹੋਊਗਾ, ਆਪਾਂ ਨੂੰ ਉੱਥੇ ਜਾਣ ਦੇ ਜਿਹੜੇ ਟਾਈਮ ਤੇ ਹੀ ਨਾ ਪਤਾ।
ਹਾਂ, ਮੈਂ ਦੇਖ ਕੇ ਆਇਆ ਉੱਥੇ ਸਰ। ਆਹ ਮੈਡਮ ਇੱਥੇ ਖੜੇ ਆ, ਡਾਕਟਰ ਕਿਹੜੇ, ਪ੍ਰਿਤਿਕਾ ਮੈਡਮ? ਪ੍ਰਿਤਿਕਾ ਮੈਡਮ।
ਇਹ ਹੁਣ
ਟਾਈਮ ਕੀ ਇਹ ਹੁਣ ਦੀ ਹੋਣੀ ਨਾ?
ਨਹੀਂ ਨਹੀਂ, ਉਹ ਤਾਂ ਚਲੇ ਗਏ ਆ।
ਭਾਜੀ ਕੋਈ
ਨਹੀਂ।
ਪ੍ਰਿਤਿਕਾ ਮੈਡਮ ਵੀ ਚਲੇ ਗਏ।
ਉਹ ਨਹੀਂ, ਇੱਥੇ ਸਾਢੇ 4:30 ਵਜੇ?
ਕਿੰਨੇ ਵਜੇ
5 ਵਜੇ ਦੀ ਦੇਖ।
4:30, ਪੌਣੇ
ਹੈਲੋ।
ਅਪਰੋਕਸੀਮੇਟ।
ਹਾਂਜੀ ਬੇਟਾ, ਮੈਂ ਕਰਦਾ ਬਾਅਦ ਚ ਤੁਹਾਨੂੰ।
ਮੁੰਡੇ ਦਾ ਆ ਗਿਆ ਮੈਂ।
ਹਾਂਜੀ ਹਾਂਜੀ, ਮੈਂ ਕਰਦਾ ਬੈਕ ਤੋਂ।
ਹਾਂ ਵਿੱਕੀ, ਵਾਹ, ਵਧੀਆ ਵਧੀਆ, ਤੂੰ ਸੁਣਾ। ਨਹੀਂ, ਮੈਂ ਅਜੇ ਆਫਿਸ ਹੀ ਆ, ਜਾਣਾ ਅਜੇ ਕਰ।
ਉਹ ਅੰਕਲ ਬੈਠੇ ਸੀਗੇ ਨਾ।
ਹਾਂਜੀ, ਟਾਈਮ
ਅੰਕਲ ਬੈਠੇ, ਪਿੱਛੇ ਕਰਿਓ।
ਥੋੜ੍ਹਾ ਜਿਹਾ
ਜਦੋਂ ਆਪਾਂ ਨੂੰ ਓਟੀ ਲੈ ਕੇ ਅੰਦਰ ਐਂ ਦੀ ਖੜਿਆ ਆਣਾ, ਇੱਧਰ ਘੁਮਾ ਕੇ ਐਂ ਦੀ ਖੜਿਆ ਹੋਊਗਾ, ਆਪਾਂ ਉਹ ਲਿਆਉਣਾ ਫਿਰ। ਟਾਈਮ ਨਹੀਂ ਨਾ ਆਪਾਂ ਨੂੰ ਕਿੰਨਾ।
ਨਹੀਂ, ਅੰਕਲ ਪਹਿਲਾਂ ਥੋੜੀ ਬਹਿ ਗਏ ਨੇ ਆ ਕੇ।
ਇਹ ਫੁੱਲ ਵੀਡੀਓ ਆ?
ਇਹ ਵਾਰੀ ਪਲੇ ਬੈਕ ਲਾਇਆ ਆਪਾਂ।
ਇੰਨਾ ਹੀ ਦਿਖਦਾ ਵਿਜ਼ਨ, ਥੋੜਾ ਜਿਹਾ ਵੱਧ ਤੋਂ ਵੱਧ ਜ਼ੂਮ ਹੋ ਜਾਏਗਾ। ਉਹ ਦੇਖੋ।
ਬਸ ਐਂਟਰੈਂਸ ਹੀ ਹੈ।
ਸਰ, ਤੁਹਾਡਾ ਪੇਸ਼ੈਂਟ ਆ ਗਿਆ ਸਾਹਮਣੇ ਆਣਾ ਇੱਥੇ।
ਹੂੰ।
ਇਸ ਤੋਂ ਪਹਿਲਾਂ ਸ਼ਿਫਟ ਕੀਤਾ ਉਹਨੇ ਕਮ ਸੇ ਕਮ 3:30 ਜਾਂ 4 ਵਜੇ।
ਇਹ ਓਟੀ ਜੋ ਕੱਢ ਕੇ ਬਾਅਦ ਚ ਜਦੋਂ ਤੁਸੀਂ ਉੱਥੇ ਸ਼ਿਫਟ ਕੀਤਾ ਨਾ ਕਮਰੇ ਚ, ਆਈਸੀਯੂ ਚ, ਉਦੋਂ ਸਰਜਰੀ ਹੋ ਚੁੱਕੀ ਸੀ?
ਹਾਂਜੀ। ਨਹੀਂ ਨਹੀਂ, ਹਜੇ ਸਰਜਰੀ ਨਹੀਂ, ਜਿੱਦਾਂ ਆਪਾਂ ਸਰਜਰੀ ਕਰਕੇ ਉਸ ਤੋਂ ਬਾਅਦ ਹੀ ਲਿਆਂਦਾ ਨਾ ਉਹਨਾਂ ਉੱਥੇ। ਇਹਦਾ ਜੇ ਕੋਈ ਫਾਇਦਾ ਨਹੀਂ, ਮਤਲਬ ਬਣਾ ਲਿਓ, ਕੋਈ ਨਹੀਂ, ਕੱਢ ਦੇ ਉਹਨਾਂ ਪਹਿਲਾਂ।
ਠੀਕ ਠੀਕ, ਮੈਂ ਕਰਦਾ।
ਉੱਥੇ ਹੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਬੜਾ ਹੀ ਬੁਰਾ ਹਾਲ ਹੈ। ਪਿੱਛੇ ਪਰਿਵਾਰ ਦੇ ਪਿੱਛੇ ਉਹਨਾਂ ਦੀ ਪਤਨੀ ਤੇ ਉਹਨਾਂ ਦੇ ਬੱਚੇ ਜਿਹੜੇ ਰਹਿ ਗਏ ਨੇ ਘਰ ਦੇ ਵਿੱਚ। ਇਸ ਸਮੇਂ ਸੋਗ ਦੀ ਲਹਿਰ ਹੈ ਪੂਰੇ ਪੰਜਾਬ ਨੂੰ, ਕਹਿੰਦੇ ਨੇ ਕਿ ਕਿਸੇ ਦੀ ਨਜ਼ਰ ਲੱਗ ਚੁੱਕੀ ਹੈ। ਬੀਤੇ ਦਿਨੀ ਰਾਜਵੀਰ ਜਵੰਦਾ ਦਾ ਜਿਹੜਾ ਅੰਤਿਮ ਸੰਸਕਾਰ ਹੋਇਆ ਸੀ, ਉਸ ਤੋਂ ਬਾਅਦ ਕੱਲ ਸ਼ਾਮ ਹੀ ਜਿਹੜੀ ਵਰਿੰਦਰ ਘੁੰਮਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਜਲੰਧਰ ਤੋਂ, ਜਿੱਥੇ ਕਿ ਨਾਮੀ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦਾ ਬੀਤੀ ਰਾਤ ਦਿ/ਹਾਂਤ ਹੋ ਗਿਆ। ਵਰਿੰਦਰ ਸਿੰਘ ਘੁੰਮਣ ਆਪਣੇ ਮਸਲਸ ਦਾ ਆਪਰੇਸ਼ਨ ਕਰਵਾਉਣ ਦੇ ਲਈ ਅੰਮ੍ਰਿਤਸਰ ਫੋਰਟਿਸ ਹਸਪਤਾਲ ਦੇ ਵਿੱਚ ਗਏ ਸਨ। ਤਕਰੀਬਨ 6 ਵਜੇ ਸਰਜਰੀ ਦੌਰਾਨ ਉਹਨਾਂ ਦਾ ਦਿ/ਹਾਂਤ ਹੋ ਗਿਆ। ਪਰਿਵਾਰਕ ਮ੍ਰਿਤਕ ਦੇਹ ਨੂੰ ਲੈ ਕੇ ਜਲੰਧਰ ਦੇ ਵਿੱਚ ਆ ਚੁੱਕੇ ਨੇ, ਪਰ ਉੱਥੇ ਹੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਹਸਪਤਾਲ ਦੇ ਉੱਪਰ ਦੋਸ਼ ਵੀ ਲਗਾਏ ਗਏ ਨੇ ਕਿ ਓਟੀ ਦੇ ਵਿੱਚ ਜੋ ਕੁਝ ਹੋਇਆ, ਸਾਨੂੰ ਉਹਨਾਂ ਦੀ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਦਿੱਤੀ ਜਾਵੇ। ਪਰ ਡਾਕਟਰਾਂ ਦੇ ਵੱਲੋਂ ਉਸ ਸਮੇਂ ਜੋ ਸਰਜਰੀ ਦੌਰਾਨ ਡਾਕਟਰ ਓਟੀ ਦੇ ਵਿੱਚ ਸੀ, ਉਹ ਸਾਰੇ ਇਸ ਸਮੇਂ ਹਸਪੀਟਲ ਨੂੰ ਛੱਡ ਕੇ ਜਾ ਚੁੱਕੇ ਸਨ। ਪਰ ਉੱਥੇ ਹੀ ਉਹਨਾਂ ਦੇ ਚਾਹਣ ਵਾਲਿਆਂ ਦਾ, ਰਿਸ਼ਤੇਦਾਰਾਂ ਦਾ ਕਹਿਣਾ ਸੀ ਕਿ ਸਾਨੂੰ ਉਸ ਦੀ ਅੰਦਰ ਦੀ ਫੁਟੇਜ ਦਿਖਾਈ।